ਸਾਰਾ ਪਿੰਡ ਘੁੰਮ ਲਿਆ ਭੈਣੇ, ਕਿਤੋਂ ਨਹੀਂ ਆਟੇ ਦੀ ਭੋਰਾ ਮਿਲਿਆ।
ਸਹੀ ਗੱਲ ਆ, ਤੇ ਅੱਜ ਤਾਂ ਕੋਈ ਵੀ ਨਹੀਂ ਹੈਗਾ ਗਾ।
ਹੋਰ?
ਸਭ ਸੁੱਤੀਆਂ।
ਨੀ ਭੈਣੇ, ਲੈ ਲੈਣ ਸੁਰਮਾ ਸਰਮਾ। ਇਹ ਵੀ ਨਹੀਂ ਲੈਂਦੀਆਂ ਭੈਣੇ, ਅੱਜ ਕੱਲ ਆਪਣੇ ਕੋਲ ਕੌਣ ਲੈਂਦੀਆਂ ਨੇ?
ਕੌਣ ਲੈਂਦਾ ਹੈ? ਬਾਜ਼ਾਰ
ਹਾਂ, ਸਰਦਾਰ ਦੇ ਘਰੇ ਦੇਖਦੇ ਆ।
ਇਹ ਸਰਦਾਰਾ, ਸੂਈਆਂ, ਸੁਰਮਾ, ਰਤੀਆਂ, ਬਾਠਾ ਏ।
ਆਇਆ ਕਿਹੜੀਆਂ ਲੰਘਿਆ ਗਾ, ਹਾਂ।
ਨਹੀਂ, ਆ ਜਾ ਤੇ ਸਰਦਾਰ ਤਾਂ ਘਰੇ ਹੀ ਹੈਗਾ।
ਇੱਥੇ ਬਹਿ ਜਾਂਦੇ ਆ।
ਇੱਥੇ ਬਹਿ ਜਾਂਦੇ ਆ। ਉੱਥੇ ਜਾ, ਜਾ, ਬੈਠ ਜਾਂਦੇ ਆ।
ਸਰਦਾਰ ਤਾਂ ਇਕੱਲਾ ਹੀ ਲੱਗਦਾ ਘਰੇ।
ਉਰੀ ਆ ਜਾਓ, ਉਰੀ ਆ ਜਾਓ, ਹਜੇ ਕੰਮ ਪਿਆ ਮੇਰਾ ਇੱਥੇ।
ਇੱਧਰ ਆ ਜਾ ਸਰਦਾਰ।
ਸਰਦਾਰਾ ਤੇ ਬੈਠ ਗਈਆਂ।
ਆਏ। ਸਰਦਾਰਾ, ਆਟਾ ਪਾ ਦੇ ਸਾਨੂੰ, ਕਣਕ ਪਾ ਦੇ ਨਾਲੇ।
ਉਹ ਸਹੁਰੀਆਂ ਅੱਗੇ ਹੀ ਬਹਿ ਗਈਆਂ ਜਾ ਕੇ, ਕੱਲੀਆਂ ਹੀ ਆ ਗਈਆਂ ਤੇ ਫੇਰ ਆਥਣੇ ਜੇ।
ਲੈ ਸਰਦਾਰਾ, ਕੋਈ ਸਮਾਨ ਲੈ ਲੈ ਸਾਡੇ ਤੋਂ।
ਸਮਾਨ ਲੈ ਲੈ ਸਰਦਾਰਾ ਕੋਈ, ਸੂਈਆਂ, ਸੁਰਮਾ, ਰਤੀਆਂ, ਬਾਠਾ।
ਸਮਾਨ ਮੇਰੇ ਵਾਲਾ ਹੈਗਾ ਕੋਈ?
ਕੀ ਚਾਹੀਦਾ?
ਹਾਂ, ਤੇਰੇ ਵਾਲੇ ਹੀ ਹੈ ਸਰਦਾਰਾ, ਆ ਜਾ।
ਅੱਜ ਤੂੰ ਕੀ, ਮੈਂ ਤਾਂ ਤੈਨੂੰ ਆਖਿਆ ਸੀ, ਆਹ ਅੱਜ ਕਿਹਨੂੰ ਲਈ ਫਿਰਦੀ ਆਂ ਨਾਲ?
ਇਹ ਮੇਰੀ ਵੱਡੀ ਭੈਣ ਹੈ ਸਰਦਾਰਾ।
ਅੱਛਾ।
ਹਾਂ, ਉਹਦੇ ਮੈਂ ਕੱਲੀ ਆਈ ਸੀ।
ਅੱਜ ਵੀ ਫੇਰ ਕੱਲੀ ਆ ਜਾਂਦੀ।
ਅੱਜ ਮੈਂ ਆਖਿਆ ਚੱਲ ਅਸੀਂ ਦੋਨੇ ਭੈਣਾਂ ਫੇਰੀ ਲਾ ਲੈਂਦੀਆਂ ਆ। ਸਰਦਾਰਨੀ ਵਾਸਤੇ ਲੈ ਲੈ ਕੋਈ ਚੂੜਾ ਚੱਟਾ।
ਕਿੰਨੇ ਦਾ ਦੇਵੇਂਗੀ ਇਹ?
ਦੇਖ ਲੈ ਸਰਦਾਰਾ, ਸਾਡੇ ਗਰੀਬਾਂ ਦੇ ਕਾਹਦੇ ਰੇਟ ਹੁੰਦੇ ਨੇ।
ਹੋਰ ਕੀ ਹੈ?
ਕਣਕ ਪਾ ਦੇ। ਆ ਲੈ ਲੈ, ਸ਼ਾਂਪਾ ਸ਼ੂੰਪਾ ਲੈ ਲੈ।
ਤੂੰ ਹੀ ਪਾ ਲਾ ਇਹ।
ਸਰਦਾਰਾ, ਆਪਦੀ ਸਰਦਾਰਨੀ ਵਾਸਤੇ ਲੈ ਲਾ। ਲੈ ਸਰਦਾਰਾ, ਗੁੱਤ ਤੇ ਚੜਾਉਣ ਵਾਲੇ ਗੁੱਤ ਵਾਟਣ ਲੈ ਲਾ ਸਰਦਾਰਨੀ ਵਾਸਤੇ।
ਓਏ, ਉਹ ਤਾਂ ਗੁੱਤ ਜੀ ਕਰਦੀ ਆ, ਇਹ ਚੜਾਉਂਦੀ ਘੱਟ ਆ।
ਅੱਛਾ ਸਰਦਾਰਾ।
ਇਹ ਸਰਦਾਰਨੀਆਂ ਕਿਹੜਾ ਚੜਾਉਂਦੀਆਂ ਨੇ।
ਆ ਕਰੀਮ ਕਰੂਮ ਲੈ ਲਾ ਕੋਈ।
ਕਰੀਮ ਕਿਹੜੀ ਆ ਇਹ?
ਕਿਹੜੀ ਹੈ, ਪੁੱਛ ਲੈ, ਦੱਸ ਭੈਣੇ।
ਲੈਕਮੇ ਦੀ ਹੈ ਸਰਦਾਰ।
ਕਾਹਦੇ ਵਾਸਤੇ ਆ ਇਹ?
ਇਹ ਮੂੰਹ ਤੇ ਲਾਉਣ ਵਾਸਤੇ।
ਇਹ ਮੂੰਹ ਗੋਰਾ ਕਰ ਦਿੰਦੀ ਹੈ। ਆ ਸੰਦੂਰ ਹੈ।
ਮੇਰਾ ਗੋਰਾ ਹੋ ਜੂ?
ਹਾਂ, ਹੋ ਜੂ ਸਰਦਾਰਾ, ਲਾ ਲਾ।
ਤੇਰੇ ਵਰਗਾ?
ਮੇਰੇ ਵਰਗਾ ਤਾਂ ਕਿੱਥੇ ਹੋਣਾ ਸਰਦਾਰਾ, ਇਹ ਤਾਂ ਸੱਤ ਜਨਮ ਲੈਣੇ ਪੈਣੇ ਆ।
ਤੂੰ ਕੀ ਖਾਂਦੀ ਐ ਜਾਂ ਮੈਨੂੰ ਵੀ ਦੱਸ ਦੇ।
ਤੂੰ ਆ ਸਮਾਨ ਲੈ ਲੈ, ਲੈ। ਆ ਕਰੀਮ, ਇਹ ਕਰੀਮ ਜਿਵੇਂ ਹੁਣ ਵਾਲ ਹੁੰਦੇ ਨੇ ਆਪਣੇ, ਅੱਛਾ। ਆ ਬਾਹਾਂ ਬੂਹਾਂ ਦੇ, ਇਹ ਲਾ ਕੇ ਸਾਰੇ ਲਹਿ ਜਾਂਦੇ ਨੇ।
ਅੱਛਾ, ਸਾਰੇ ਲਹਿ ਜਾਣਗੇ?
ਹਾਂ, ਸਾਰੇ ਲਹਿ ਜਾਣਗੇ ਸਰਦਾਰ।
ਅੱਛਾ, ਕਿਤੇ ਮਰਜ਼ੀ ਲਾ ਲਾ।
ਕਿਤੇ ਮਰਜ਼ੀ ਲਾ ਲਾ ਸਰਦਾਰਾ।
ਇਹ ਸਿਰ ਤੇ ਨਾ ਲਾ ਲਈਂ ਸਰਦਾਰਾ, ਕਿਤੇ ਗੰਜਾ ਹੋ ਜਾਏਗਾ।
ਹਾਂ, ਸਿਰ ਤੇ ਨਾ ਲਾ ਲਈਂ ਸਰਦਾਰਾ, ਫੇਰ ਨਾ ਆਖੀਂ ਭਾਟਣੀਆਂ ਨੇ ਦੱਸਿਆ
ਨਹੀਂ। ਨਾ ਕਹੀਂ ਵੀ ਉਹਨਾਂ ਦੱਸਿਆ ਨਹੀਂ ਹੈਗਾ, ਕਿਤੇ ਸਾਡੇ ਦੁਬਾਰਾ ਆਉਂਦੀਆਂ ਡਾਂਗ ਲਈ ਬੂਹੇ 'ਚ ਖੜਾ ਹੋਵਾਂ।
ਆ ਕਿੰਨੇ ਦੀ ਆਵੇਂਗੀ?
ਇਹ ਸਰਦਾਰਾ ਆਟਾ ਪਾ ਦੇ ਸਾਨੂੰ।
ਥੋੜੀ ਢਿੱਲੀ ਆ।
ਹੋਰ ਦੇਖ ਲੈ ਸਰਦਾਰਾ।
ਹੋਰ ਦੇਖ ਲੈ ਸਰਦਾਰਾ, ਤੇਰੇ ਮੂਹਰੇ ਪਈਆਂ ਨੇ।
ਆਟਾ ਪਾ ਦੀਂ, ਅਸੀਂ ਕੀ ਲੈਣਾ ਗਰੀਬਣੀਆਂ ਨੇ।
ਇੱਕ ਤਾਂ ਇਹ ਦੇ ਦੇ ਫਿਰ।
ਇੱਕ ਇੱਕ ਲੈਣੀ ਹੈ ਕਿ ਸਾਰੀ ਲੈਣੀ ਹੈ?
ਇਹ ਸਾਰੀਆਂ ਰੱਖ ਲੈ ਸਰਦਾਰਾ, ਤੇ ਤੂੰ ਤੇ ਸਰਦਾਰਨੀ ਦੋਨੇ ਬਾਰੀ ਨਾਲ ਪਾਈ ਜਾਇਆ ਕਰੋ ਸ਼ਾਮ।
ਹਾਂ।
ਨਾਲੇ ਸਰਦਾਰਨੀ ਖੁਸ਼ ਹੋ ਜਾਏਗੀ।
ਇਹ ਇੱਕ ਵਾਰੀ ਪੈਂਦੀ ਆ, ਵਾਰੀ ਵਾਰੀ ਤਾਂ ਪੈਂਦੀ ਨਹੀਂ, ਔਖੀ ਬਹੁਤ ਆ ਪਾਉਣੀ।
ਨਹੀਂ ਸਰਦਾਰਾ, ਅਸੀਂ ਕਿੱਦੇ ਨਹੀਂ ਪਾਈਆਂ ਨਹੀਂ, ਸਾਡੇ ਤਾਂ ਖਰਾਬ ਨਹੀਂ ਹੋਈਆਂ।
ਇੱਕ ਹੀ ਪਾਈ ਰੱਖਦੇ ਹੋ ਤੁਸੀਂ?
ਆ ਲੈ ਲੈ।
ਅਸੀਂ ਤਾਂ ਸਰਦਾਰਾ ਇੱਕੋ ਹੀ ਪਾਈ ਰੱਖਦੇ ਹਾਂ ਸ਼ਾਮ।
ਆ ਲੈ ਲੈ ਸਰਦਾਰਾ, ਕਿੰਨੇ ਸੋਹਣੇ ਡੈਣ ਨੇ ਗੁੱਤ ਵੱਟਣਿਆਂ ਦੇ।
ਹਾਂ, ਜਮਾਂ ਤੇਰੇ ਵਰਗੇ ਨੇ ਸੌਰੀਏ, ਪੋਲੇ ਪੋਲੇ।
ਸਰਦਾਰਾ, ਟਿੱਚਰਾਂ ਨਾ ਕਰ ਗਰੀਬਣੀਆਂ ਨੂੰ।
ਟਿੱਚਰਾਂ ਦਾ ਕਾਹਦੀ?
ਸਰਦਾਰ ਤਾਂ ਲੁੱਚਾ ਜਿਹਾ ਲੱਗਦਾ ਹੈ।
ਧਾਰ ਕੱਢ ਜਾਏਗੀ ਫਿਰ ਅੱਜ?
ਅੱਜ ਫੇਰ ਸਰਦਾਰਨੀ ਹੈ ਨਹੀਂ ਘਰੇ?
ਨਾ, ਹੀ ਨਹੀਂ ਗਈ।
ਇਹ ਉਹਦੇ ਮੈਂ ਧਾਰ ਕੱਢ ਕੇ ਗਈ ਸੀ ਇਹਨਾਂ ਦੀ ਗਾਈ ਦੀ, ਇਹ ਸਰਦਾਰ ਤਾਂ ਮੈਨੂੰ ਕਹਿੰਦਾ।
ਤੇ ਅਜੇ ਤੱਕ ਸਰਦਾਰਨੀ ਵਾਪਸ ਨਹੀਂ ਆਈ ਹੈਗੀ?
ਵਾਪਸ ਨਹੀਂ ਆਈ ਗੀ।
ਕਿਤੇ ਸਰਦਾਰਾ ਗੁੱਸੇ ਹੋ ਕੇ ਤਾਂ ਨਹੀਂ ਚਲੀ ਗਈ?
ਗੁੱਸੇ ਹੋ ਕੇ ਗਈ ਆ, ਗੋਡੇ ਗੱਡੇ ਕੰਮ ਨਹੀਂ ਕਰਦੇ, ਮੈਨੂੰ ਕਹਿੰਦੀ ਕੰਮ ਘੱਟ ਕਰਦਾ ਤੂੰ।
ਅੱਛਾ ਸਰਦਾਰਾ।
ਹੁਣ ਹੋਰ ਲਿਆਉਣੀ ਪਊਗੀ ਮੈਨੂੰ ਤਾਂ ਲੱਗਦਾ। ਤੂੰ ਕਰ ਕਰ, ਤੂੰ ਕਰਾ ਲਾ ਸੇਵਾ, ਭਰਾ ਲਾ ਮੇਰੇ ਨਾਲ।
ਨਾ ਸਰਦਾਰਾ, ਇਹ ਜੇ ਕੰਮ ਨੇ।
ਸਾਡੇ ਤਾਂ ਕਬੀਲੇ ਦੇ ਵਿੱਚ ਹੀ ਕਰਦੇ ਨੇ ਤੇ ਸਾਡੇ ਨਹੀਂ ਐ ਕਰਦੇ ਹੈਗੇ ਸਰਦਾਰਾਂ।
ਆ ਕਾਹਦੇ ਵਾਸਤੇ ਆ?
ਇਹ ਸਰਦਾਰਾ ਸੰਧੂਰ ਹੈ, ਇੱਥੇ ਜਿਹੜਾ ਭਰਦੀਆਂ ਹੁੰਦੀਆਂ ਨੇ ਬੁੜੀਆਂ।
ਅੱਛਾ, ਕਿੰਨੇ ਦਾ ਇਹ?
ਸਰਦਾਰਾ, ਕਣਕ ਪਾ ਦੇ, ਆਟਾ ਪਾ ਦੇ।
ਕਣਕ ਤੈਨੂੰ ਆਖਿਆ ਤਾਂ ਹੈਗਾ ਵੀ ਤੂੰ ਆ ਜਾ ਕਰ 4 ਵਜੇ, ਕੱਲ ਨਹੀਂ ਆਈ 4 ਵਜੇ, ਮੇਰਾ ਜੀ ਨਹੀਂ ਲੱਗਿਆ।
ਸਰਦਾਰਾ, ਤੂੰ ਯਾਦ ਕੀਤਾ, ਮੈਂ ਹਾਜ਼ਰ ਹੋ ਗਈ।
ਕੱਲ ਨਹੀਂ ਆਈ, ਕੱਲ ਉਡੀਕੀ ਗਿਆ ਮੈਂ ਤੈਨੂੰ।
ਕੱਲ ਮੇਰੀ ਭੈਣ ਦੇ ਪਿਓ ਸਹੁਰੇ ਆਏ ਹੋਏ ਸੀ, ਉਸ ਕਰਕੇ ਨਹੀਂ ਮੈਥੋਂ ਆਇਆ ਗਿਆ। ਤੈਨੂੰ ਕੱਲ ਆਈ ਹੈ ਮੇਰੀ ਭੈਣ।
ਹੁਣ ਤਾਂ ਫਿਰ ਰੋਜ਼ ਆਇਆ ਕਰੇਂਗੀ?
ਆ ਜਾਇਆ ਕਰੂੰਗੀ ਸਰਦਾਰਾ।
ਧਾਰ ਕੱਢ ਜਾ ਕਰੀਂ ਨਾਲੇ।
ਸਰਦਾਰਾ, ਆਏਂ ਨਾ ਕਹਿ, ਤੈਨੂੰ ਪਤਾ ਲੋਕ।
ਨਿਕਲਦੀ ਨਹੀਂ ਧਾਰ, ਔਖੀ ਆ ਕੱਢਣੀ ਮੈਨੂੰ, ਗੋਡੇ ਦੁਖਦੇ ਨਾ।
ਕੋਈ ਨਾ ਸਰਦਾਰਾ, ਕੱਢ ਜਾ ਕਰਾਂਗੇ। ਕਿਲੋ ਦੁੱਧ ਪਾ ਦੀਂ ਅੱਜ ਸਾਨੂੰ।
2 ਕਿਲੋ ਲੈ ਜੀਂ।
ਕੋਈ ਨਾ, ਖੀਰ ਕਰ ਲਾਂਗੇ।
ਲੈ ਜਾ ਕਰੀਂ, ਤੂੰ ਧਾਰ ਕੱਢ ਜਾ ਕਰ ਮੇਰੀ।
ਦੇਖ ਨੀ।
ਸਰਦਾਰ ਤਾਂ ਦਿਆਲ ਹੋਇਆ ਪਿਆ।
ਸਰਦਾਰ ਬਾਹਲਾ ਚੰਗਾ ਭੈਣੇ।
ਹਾਂ।
ਹੋਰ?
ਸਰਦਾਰ ਤਾਂ ਚੰਗਾ
ਤੇ ਅੱਧਾ ਦੁੱਧ ਲੈ ਜਾ ਕਰੀਂ, ਨਾਲੇ ਨੀਰਾ ਨੂਰਾ ਪਾ ਜਾ, ਰਲਾ ਜਾ ਕਰੀਂ, ਨਾਲ ਕੰਮ ਕਰਾ ਜਾ ਕਰੀਂ ਮਾੜਾ ਮੋਟਾ, ਮੇਰੇ ਹੱਥ ਵਟਾ ਦਿਆ ਕਰ।
ਕੋਈ ਨਾ ਸਰਦਾਰਾ, ਆ ਹੁਣ ਤੂੰ ਲੈਣੇ ਨੇ ਕਿ ਨਹੀਂ ਲੈਣੇ?
ਇਹ ਤਾਂ ਨਹੀਂ ਲੈਣੇ ਆ, ਇਹਨਾਂ ਚੋਂ ਲੈ ਲਾਂਗੇ ਇੱਕ, ਸਾਰਾ ਕੁਝ ਹੀ ਲੈ ਲਾਂਗੇ, ਕੀ ਕਰਨਾ ਵਾ, ਤੁਸੀਂ ਗਾਹਾਂ ਕਿਸੇ ਤੋਂ 100 ਰੁਪਏ ਵੱਟ ਲਿਓ, ਮੈਂ ਤਾਂ ਆਟਾ ਤੁਹਾਨੂੰ ਹੀ ਪਾ ਦੂੰ।
ਚੰਗਾ।
ਹੋਰ?
ਫੇਰ ਤਾਂ ਬਾਹਲੀ ਵਧੀਆ ਗੱਲ ਆ। ਫੜਾ ਦੇ ਫਿਰ। ਸਾਨੂੰ ਆਏਂ ਹੁੰਦਾ ਸਾਡਾ ਸਮਾਨ ਵਿਕ ਜੇ ਤੇ ਤੁਸੀਂ ਸਾਨੂੰ ਕਣਕ ਕੁਣਕ ਪਾ ਦਿਓ, ਆਟਾ ਊਟਾ ਪਾ ਦਿਓ।
ਕੋਈ ਗੱਲ ਨਹੀਂ।
ਕਣਕ ਵੀ ਪਾ ਦਿਆਂਗੇ ਤੈਨੂੰ।
ਆਪ ਹੀ ਲਾ ਲਾਂਗੇ, ਕੋਈ ਨਾ। ਆ ਚੱਕ ਨੀ ਭੈਣ।
ਐਂ ਕਰ, ਆਹ ਇੱਕ ਨਿਸ਼ਾਨੀ ਤਾਂ ਫਿਰ ਤੂੰ ਮੇਰੀ ਪਾ ਲਾ।
ਲੈ ਸਰਦਾਰ ਦੇਖ ਲੈ ਕਿੰਨਾ ਚੰਗਾ ਹੈ।
ਤੇਰੇ ਤੇ ਤਾਂ ਸਰਦਾਰ ਦਿਆਲ ਹੋਇਆ ਬੈਠਾ ਹੈ।
ਭੈਣੇ, ਇਹੋ ਜਿਹਾ ਸਰਦਾਰ ਕਿਤੇ ਨਹੀਂ ਮਿਲਦਾ।
ਸਹੀ ਗੱਲ ਹੈ।
ਗੱਟਾ ਸਰਦਾਰਾ ਦੇ ਦੇ ਕਣਕ ਦਾ ਇੱਕ।
ਗੱਟੇ ਭਾਈ ਦੋ ਲੈ ਜੀਂ, ਤੈਨੂੰ ਜਵਾਬ ਆ।
ਲੈ ਦੇਖ ਲੈ ਭੈਣੇ, ਤਈਓ ਮੈਂ ਆਈ ਆਂ ਵੀ ਅੱਜ ਆਪਾਂ ਨੂੰ ਫੇਰੀ ਚੋਂ ਕੁਛ ਨਹੀਂ ਮਿਲਿਆ।
ਸਹੀ ਗੱਲ ਹੈ।
ਖੁੰਡੀ, ਖੁੰਡੀ ਤੂੰ ਹਜੇ ਬੁੜੀ ਤਾਂ ਹੋਈ ਨਹੀਂ, ਖੁੰਡੀ ਕਾਹਦੇ ਵਾਸਤੇ ਰੱਖ ਰੱਖੀ ਆ?
ਸਰਦਾਰਾ, ਕੋਈ ਕੁੱਤਾ ਪੈ
ਇਹ ਕੁੱਤਾ ਕਾਤਾ ਕੋਈ ਪਾਇਆ ਨਾ ਤਾਂ ਰੱਖਿਆ ਹੋਇਆ ਡੰਡਾ ਏ।
ਖੁੰਡੀ ਹੈ ਤਾਂ ਬੁੜੀ ਦੀ।
ਇਹ ਸਾਡੀ ਬੇਬੇ ਦੀ ਹੈ।
ਬੇਬੇ ਦੀ ਹੈ ਸਰਦਾਰਾ, ਬੇਬੇ ਦੀ ਨਿਸ਼ਾਨੀ ਹੈਗੀ।
ਅੱਛਾ।
ਪਾ ਦੇ ਆਟਾ ਸਰਦਾਰਾ।
ਆਟਾ, ਆ ਜਾ ਅੰਦਰ ਆ ਜਾ, ਨਾਲੇ ਠੰਡਾ ਠੁੰਡਾ ਪਿਆ ਦੇਣਾ ਤੁਹਾਨੂੰ।
ਨਹੀਂ ਸਰਦਾਰਾ, ਇੱਥੇ ਹੀ ਲਿਆ ਦੇ ਸਾਨੂੰ ਪਾਣੀ ਦੀ ਘੁੱਟ।
ਪਾਣੀ
ਓਏ ਪੱਖੇ ਥੱਲੇ ਆ ਜਾਓ ਉੱਥੇ।
ਕਿੱਥੇ ਸਰਦਾਰਾ?
ਆ ਜਾਓ, ਪੱਖੇ ਥੱਲੇ ਆ ਜਾਓ।
ਨਹੀਂ ਸਰਦਾਰਾ, ਇੱਥੇ ਹੀ ਬੈਠ।
ਸਰਦਾਰਾ, ਸਾਨੂੰ ਇੱਥੇ ਹੀ ਲਿਆ ਦੇ ਪਾਣੀ ਦੀ।
ਆ ਜਾਓ, ਆ ਜਾਓ, ਆ ਜਾਓ। ਪੱਖੇ ਥੱਲੇ ਆ ਜਾਓ।
ਭੈਣੇ, ਸਰਦਾਰ ਤਾਂ ਬਾਹਲੀ ਜਿੱਦ ਕਰੀ ਜਾਂਦਾ।
ਆ ਜਾਓ, ਆ ਜਾਓ।
ਸਰਦਾਰ ਤਾਂ ਜਿੱਦ ਕਰੀ ਜਾਂਦਾ ਤੇ ਮੈਨੂੰ ਸਰਦਾਰ ਦੀ ਨੀਅਤ ਸਹੀ ਨਹੀਂ ਲੱਗਦੀ ਹੈਗੀ।
ਹੈ ਭੈਣੇ।
ਤੂੰ ਕਿਹੋ ਜਿਹੇ ਕੋਲੇ ਆ ਜਾਂਦੀ ਹੈ? ਤੇ ਆਪਣੇ ਕਬੀਲੇ ਵਾਲੇ ਕਿੱਥੇ ਜਰਦੇ ਨੇਗੇ, ਸਰਦਾਰਾਂ ਦੇ ਘਰੇ ਬੈਠੀਆਂ ਆਪਾਂ।
ਨਹੀਂ ਭੈਣੇ, ਮੈਂ ਸਰਦਾਰ ਕੋਲੇ ਤਾਂ ਆ ਜਾਂਦੀ ਆ ਵੀ ਆਪਾਂ ਨੂੰ ਕਿਲੋ ਆਟਾ ਦੇ ਦਿੰਦਾ, 2 ਕਿਲੋ ਦੁੱਧ ਦੇਤਾ ਸੀ ਉਹਦੇ ਮੈਨੂੰ ਵਿਚਾਰੇ ਨੇ।
ਦੁੱਧ ਤਾਂ ਦੇਤਾ ਸੀਗਾ ਤੇ ਸਰਦਾਰ ਤਾਂ ਮੈਨੂੰ ਲੁੱਚਾ ਜਿਹਾ ਲੱਗਦਾ।
ਲੱਗਦਾ ਤਾਂ ਲੁੱਚਾ ਜਿਹਾ।
ਹਾਂ।
ਗੱਲ ਕਰ, ਦਿਲ ਦਾ ਅਮੀਰ ਆ ਵਿਚਾਰਾ।
ਦਿਲ ਦਾ ਤਾਂ ਅਮੀਰ ਹੈਗਾ ਤੇ ਇਹ ਤਾਂ ਠਰਕਾਂ ਹੀ ਭੋਰੀ ਜਾਂਦਾ ਗਾ।
ਦੇਖ ਲੈ ਭੈਣੇ।
ਆ ਜਾਓ, ਕੀ ਗੱਲ, ਕੀ ਹੋ ਗਿਆ?
ਕੁਛ ਨਹੀਂ ਹੋਇਆ।
ਸਰਦਾਰ ਜੀ ਆਉਂਦੇ ਹੈਗੇ।
ਜੇ ਭੈਣੇ ਮੈਂ ਸਰਦਾਰ ਨਾਲ ਦੋ ਮਿੱਠੀਆਂ ਗੱਲਾਂ ਮਾਰ ਲੈਂਦੀ ਆ ਤਾਂ ਆਪਾਂ ਨੂੰ ਕਣਕ ਦਾ ਗੱਟਾ ਚੁਕਾ ਦੂਗਾ ਵਿਚਾਰਾ।
ਤੇ ਸਰਦਾਰ ਨਾਲ ਮਿੱਠੀਆਂ ਗੱਲਾਂ ਤਾਂ ਕਰ ਲੈਂਦੀ ਹੈਗੀ, ਤੇ ਇਹੋ ਜਿਹੇ ਸਰਦਾਰਾਂ ਨੇ ਤੇ 20 ਆਪਣੇ ਕਬੀਲੇ ਦੀਆਂ ਬੁੜੀਆਂ ਕਿਡਨੈਪ ਕੀਤੀਆਂ ਨੇਗੀਆਂ।
ਹੈ ਭੈਣੇ।
ਕਰ ਰਹਿੰਦੇ ਨੇ, ਸਰਦਾਰ ਤੇ ਲੁੱਚੇ ਨੇਗੇ, ਸਰਦਾਰਾਂ ਦੀ ਕੀ ਤਵਾਰੀ ਹੈ?
ਮੇਰੀ ਗੱਲ ਸੁਣ ਫੇਰ, ਆਪਾਂ ਅੱਜ ਕਣਕ ਦਾ ਗੱਟਾ ਲੈ ਚੱਲਦੇ ਆਂ, ਮੁੜ ਕੇ ਸਰਦਾਰ ਦੇ ਕੋਲੇ ਆਪਾਂ ਆਉਂਦੇ ਨਹੀਂ।
ਠੀਕ ਹੈ, ਬਸ ਐਂ ਕਰ।
ਹਾਂ।
ਇਹ ਤੂੰ ਕਿਸੇ ਨਾ ਕਿਸੇ ਲੋਟ ਤੇ ਖੇੜਾ ਛਡਾ ਹੈ।
ਹਾਂ।
ਹਾਂ।
ਚਲ, ਸਰਦਾਰ ਵੀ ਨਾ ਆ ਜਾਏ।
ਆ ਜਾਓ, ਕੀ ਹੋ ਗਿਆ?
ਆ ਗਏ, ਆ ਗਏ ਸਰਦਾਰ।
ਆ ਜਾਓ। ਬਹਿ ਜਾਓ।
ਸਰਦਾਰ, ਸਬਜ਼ੀ ਆਪ ਹੀ ਬਣਾਵੇਂਗਾ, ਸਰਦਾਰਨੀ ਤਾਂ ਨਹੀਂ ਹੈਗੀ ਖੈਰ।
ਉਹ ਆਪ ਹੀ ਬਣਾਉਣੀ ਪੈਂਦੀ ਆ ਫਿਰ, ਹੋਰ ਕੀ ਕਰੀਏ?
ਲੈ ਸਰਦਾਰਾ, ਪਾਣੀ ਦੀ ਘੁੱਟ ਪਿਆ ਦੇ।
ਪਾਣੀ ਪੀਵੇਂਗੀ ਠੰਡਾ?
ਠੰਡਾ ਪਿਆ ਦੇ ਸਰਦਾਰਾ।
ਠੰਡਾ ਪੀ ਲਾ।
ਆਪਣਾ ਤਾਂ ਸਮਾਨ ਵੀ ਕੋਈ ਨਹੀਂ ਵਿਕਿਆ ਭੈਣੇ।
ਕੋਈ ਸਮਾਨ ਨਹੀਂ ਵਿਕਿਆ ਹੈਗਾ।
ਹੋਰ ਇਹ ਜਿਉਂਦਾ ਰਹੇ ਸਰਦਾਰ ਵਿਚਾਰਾ।
ਸਹੀ ਗੱਲ ਹੈ, ਤੇ ਇੰਨਾ ਕੁ ਤਾਂ ਚੱਲ।
ਹੋਰ ਆਪਾਂ ਲੈ ਕੇ ਤਾਂ ਘਰੇ ਵੜ ਜਾਂਗੇ ਕੁਛ।
ਹਾਂ, ਤੇ ਬੇਬੇ ਗਾਲਾਂ ਕੱਢੂਗੀ ਘਰੇ ਗਈਆਂ।
ਹੋਰ।
ਲੈ ਫੜ ਪਾਣੀ।
ਲੈ ਸਰਦਾਰਾ, ਜਿਉਂਦਾ ਵਸਦਾ ਰਹਿ। ਸਰਦਾਰਾ, ਐਨਕਾਂ ਵਿੱਚ ਦੀ ਅੱਖਾਂ ਹੀ ਨਾ ਮਾਰ।
ਉਹ ਅੱਖ ਨਹੀਂ ਮੇਰੀ, ਇੱਕ ਅੱਖ ਥੋੜੀ ਜਿਹੀ ਊਈਂ ਉਹ ਕਰਦੀ ਆ।
ਅੱਛਾ ਅੱਛਾ, ਘੱਟ ਦੀਂਦਾ।
ਡਿੱਪਰ ਮਾਰਦੀ ਆ ਇਹ।
ਡਿੱਪਰ ਮਾਰਦੀ ਆ, ਅੱਛਾ।
ਡਿੱਪਰ ਮਾਰਦੀ ਆ।
ਕੋਈ ਨਾ ਸਰਦਾਰਾ।
ਤਾਂ ਹੀ ਤੇ ਸਰਦਾਰ ਏਦਾਂ ਕਰਕੇ ਵੇਖ ਹੈਗਾ।
ਆਹ ਹਾਰ ਜੇ ਸਿਉਣੇ ਦੇ ਆ ਕਿ ਕਾਹਦੇ ਆ?
ਇਹ ਤਾਂ ਸਰਦਾਰਾ ਦੂਜੇ ਨੇ, ਕਿੱਥੇ ਗਰੀਬਾਂ ਕੋਲੇ ਸਿਉਣਾ ਆ ਗਿਆ।
ਝਾਂਜਰਾਂ ਚਾਂਦੀ ਦੀਆਂ ਹੋਣਗੀਆਂ।
ਹਾਂ, ਇਹ ਚਾਂਦੀ ਦੀਆਂ ਨੇ ਸਰਦਾਰਾ।
ਤੁਹਾਡੇ ਕੋਲੇ ਚਾਂਦੀ ਬਾਹਲੀ ਹੁੰਦੀ ਆ।
ਹਾਂ ਸਰਦਾਰਾ।
ਇੰਨਾ ਸਮਾਨ ਚਾਂਦੀ ਦਾ ਫਿਰ ਤੁਸੀਂ ਭਾਰੀ ਰੱਖਦੀਆਂ ਕਿਵੇਂ ਹੋ?
ਸਰਦਾਰਾ, ਹੁਣ ਅਸੀਂ ਗਰੀਬਾਂ ਨੇ ਕੀ ਕਰਨਾ ਹੈ? ਇਹੀ ਕੁਝ ਪਾ ਕੇ।
ਕਬੀਲੇ ਦੀ ਰਸਮ ਆ ਸਰਦਾਰਾ, ਇਹ ਤਾਂ ਸਾਨੂੰ ਰੱਖਣੇ ਪੈਂਦੇ ਨੇ।
ਕਿਲੋ ਪੱਕੀ ਚਾਂਦੀ ਹੁੰਦੀ ਆ ਤੁਹਾਡੇ ਭਾਈ।
ਇਹ ਤੋਂ ਵੀ ਵੱਧ ਹੁੰਦੀ ਹੈ।
ਪਾਉਣੀ ਪੈਂਦੀ ਹੈ, ਫਿਰ ਕੀ ਕਰੀਏ?
ਉਹਦਾ ਵਜ਼ਨ ਗਿੱਟਿਆਂ ਤੇ ਐਡੇ ਐਡੇ ਘੁੰਗਰੂ ਜਿਹੇ ਪਾਏ ਹੁੰਦੇ ਨੇ ਉਹ।
ਉਹ ਤਾਂ ਸਰਦਾਰਾ ਹੁਣ ਛੱਡ ਗਏ ਰਿਵਾਜ।
ਉਹ ਰਿਵਾਜ ਨਹੀਂ ਹੁਣ।
ਪਾਉਂਦੇ ਹੁੰਦੇ ਸੀਗੇ। ਤੈਨੂੰ ਭੈਣ ਕਹਿ ਦੇ ਸਰਦਾਰ ਨੂੰ ਕਣਕ ਪਾ ਦੇ ਹੁਣ।
ਪਾ ਦੇ ਸਰਦਾਰਾ ਕਣਕ।
ਕਣਕ ਤਾਂ ਪਾ ਦਿਆਂਗੇ, ਬਹਿ ਜਾ 2 ਮਿੰਟ, ਜੀ ਲੱਗਿਆ।
ਲੈ ਸਰਦਾਰਾ, ਤੈਨੂੰ ਤਾਂ ਰੋਜ਼ ਦਾ ਸੁਭਾਅ ਪੈ ਗਿਆ ਜੀ ਲਾਉਣ ਦਾ।
ਤੇਰੇ ਨਾਲ ਜੀ ਬਾਹਲਾ ਲੱਗਦਾ।
ਨਾ ਸਰਦਾਰਾ, ਏਦਾਂ ਨਾ ਆਖ, ਮੇਰੀ ਭੈਣ ਹੈ, ਤੈਨੂੰ ਸ਼ਰਮ ਹੋਣੀ ਚਾਹੀਦੀ ਹੈ ਮਾੜੀ ਜਿਹੀ।
ਉਹ ਭੈਣ ਨੂੰ ਵੀ ਚਾਹ ਪਿਆ ਦਿਆਂਗੇ।
ਕੋਈ ਨਹੀਂ ਸਰਦਾਰਾ, ਤੇ ਹੁਣ ਅਸੀਂ ਚਾਹ ਨਹੀਂ ਪੀਣੀ ਹੈਗੀ ਜੀ। ਤੇ ਸਾਡੀ ਬੇਬੇ ਬਹੁਤ ਗਰਮ ਸੁਭਾਅ ਦੀ ਹੈਗੀ। ਸਾਨੂੰ ਕਹੂਗੀ ਤੁਸੀਂ ਕਿੱਥੇ ਜਾ ਕੇ ਬੈਠ ਜਾਂਦੀ ਹੋ, ਸਾਰਾ ਦਿਨ ਉਠਾਲਦੀਆਂ ਨਹੀਂ ਹੈਗੀਆਂ।
ਉਹ ਇਹਨੂੰ ਤਾਂ ਚਾਹ ਪਿਆਈ ਸੀ, ਅੱਜ ਤੈਨੂੰ ਦੁੱਧ ਪਿਆ ਦਿੰਦੇ ਆ।
ਨਹੀਂ ਸਰਦਾਰਾ, ਸਾਨੂੰ ਦੁੱਧ ਤੂੰ ਪਾ ਦੇ ਤੂੰ ਡੋਲੂ ਚ।
ਹਾਂ ਸਰਦਾਰਾ।
ਅਸੀਂ ਚਾਹ ਬਣਾ ਲਾਂਗੇ।
ਡੋਲੂ ਹੈਗਾ ਗਾ ਕਿ ਦੇਵਾਂ?
ਡੋਲੂ ਤੇ ਸਰਦਾਰਾ ਤੂੰ ਦੇ ਦੇ, ਅਸੀਂ ਵਾਪਸ ਕਰ ਜਾਂਗੇ।
ਫਿਰ ਡੋਲੂ ਬਿਨਾ ਮੈਨੂੰ ਨਹੀਂ ਸਰਨਾ।
ਤੇ ਸਰਦਾਰਾ ਕੱਲ ਨੂੰ ਫੜਾ ਜਾਂਗੇ ਅਸੀਂ।
ਆਇਆ ਹੁਣ।
ਕਿਸੇ ਜੱਗ ਜੁੱਗ ਦੇ ਵਿੱਚ ਪਾ ਕੇ ਰੱਖ ਲਈ।
ਡੋਲੂ ਬਿਨਾ ਫਿਰ ਕੰਮ ਨਹੀਂ ਚੱਲਦਾ। ਡੋਲੂ ਮੈਂ ਤੁਹਾਨੂੰ ਦਿੱਤਾ, ਮੈਂ ਦੁੱਧ ਕਾਹ ਚ ਪਾਉਂਗਾ?
ਸਰਦਾਰਾ।
ਕੋਈ ਨਹੀਂ ਸਰਦਾਰਾ, ਫਿਰ ਕੋਈ
ਬੋਤਲ ਚ ਪਾ ਦੇ, ਬੋਤਲ ਚ ਪਾ ਦੇ।
ਕੋਈ ਬੋਤਲ ਦੇਖ ਲੈ, ਬੋਤਲ ਦੇ ਵਿੱਚ ਪਾ ਦੇ।
ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ, ਮਾੜਾ ਜਿਹਾ ਅੰਦਰ ਚੱਲੇਂਗੀ? ਪਰਦੇ ਦੀ ਗੱਲ ਆ ਕੋਈ।
ਕੀ ਸਰਦਾਰਾ, ਪਰਦੇ ਦੀ ਗੱਲ ਆ, ਇੱਥੇ ਦੱਸ ਦੇ।
ਉਹ ਇੱਥੇ ਸਾਹਮਣੇ ਵੀ ਦੱਸਣ ਵਾਲੀ ਨਹੀਂ ਹੁੰਦੀ।
ਚੱਲ ਸਰਦਾਰਾ, ਦੱਸ ਮੈਨੂੰ ਕੀ ਗੱਲ। ਲੈ ਭੈਣੇ ਫੜ।
ਛੇਤੀ ਆ ਜਾਈਂ ਤੇ ਕਿਤੇ ਮੈਂ ਤੈਨੂੰ ਲੱਭਦੀ ਫਿਰਾਂ ਇੱਥੇ।
ਨਾ ਨਾ ਨਾ, ਮੈਂ ਹੁਣੇ ਮੁੜ ਆਉਣੀ। ਕੀ ਸਰਦਾਰਾ, ਕੀ ਗੱਲ?
ਆ ਜਾ, ਆ ਜਾ, ਤੈਨੂੰ ਕੋਈ ਚੀਜ਼ ਦਿਖਾਊਂ। ਦੇਖੀ ਅੱਗੇ ਕਿਤੇ।
ਕਿਹੜੀ ਚੀਜ਼ ਸਰਦਾਰਾ, ਕਿਹੜੀ ਚੀਜ਼ ਦੀ ਗੱਲ?
ਆ ਜਾ, ਤੈਨੂੰ ਚੀਜ਼ ਦਿਖਾਊਂ ਬਾਹਲੀ ਵਧੀਆ।
ਕੀ ਸਰਦਾਰਾ?
ਤੂੰ ਕਹਿੰਦੀ ਮੈਂ ਕੁਆਰੀ ਆ ਗਈ।
ਹਾਂ ਸਰਦਾਰਾ, ਕੁਆਰੀ ਤਾਂ ਮੈਂ ਹੈਗੀ ਆ।
ਫਿਰ ਤੈਨੂੰ ਦਿਖਾਊਂਗਾ ਚੀਜ਼ ਕੋਈ। ਆ ਜਾ, ਆ ਜਾ।
ਅੰਦਰ ਕਿੱਧਰ ਲਈ ਜਾਨਾ ਸਰਦਾਰਾ?
ਓਏ ਆ ਜਾ, ਤੈਨੂੰ ਗੱਲ ਦੱਸੂ ਪਰਦੇ ਦੀ। ਆ ਜਾ।
ਇੱਥੇ ਬੈਠ ਜਾਨੀ ਸਰਦਾਰਾ, ਇੱਥੇ ਦਿਖਾ ਦੇ ਮੈਨੂੰ।
ਬਹਿ ਜਾ। ਓਏ ਤੇਰੀ ਭੈਣ ਆ, ਇਹ ਕਿਵੇਂ ਆ ਗਈ ਇਹ?
ਇਹ ਸਰਦਾਰਾ ਵਿਆਹੀ ਹੋਈ ਹੈ।
ਇਹ ਤਾਂ ਮੈਨੂੰ ਬਾਹਲੀ ਅਰਖਣ ਜਿਹੀ ਲੱਗਦੀ ਆ।
ਇਹਦਾ ਗੁੱਸਾ ਬਹੁਤ ਭੈੜਾ ਹੈ। ਇਹਦੇ ਨੂੰ ਨਾ ਕੁਛ ਕਹਿ ਦੀਂ, ਨਾ ਇਹਦੇ ਹੁੰਦੇ ਮੈਨੂੰ ਕੁਛ ਕਹਿ ਦੀਂ।
ਤੂੰ ਤਾਂ ਠੰਡੇ ਜਿਹੇ ਸੁਭਾਅ ਦੀ ਲੱਗਦੀ ਆ।
ਸਰਦਾਰਾ, ਹੁਣ ਮੇਰਾ ਤਾਂ ਦਿਲ ਆ ਗਿਆ ਤੇਰੇ ਤੇ, ਤੇਰਾ ਸੁਭਾਅ ਦੇਖ ਕੇ। ਇਹ ਮਾੜੀ ਯਾਰ ਖੇਲੀ ਹੈ, ਇਹ ਐ ਨਹੀਂ ਪਤਾ ਘਰੇ ਜਾ ਕੇ ਬੇਬੇ ਨੂੰ ਕੀ ਕੀ ਉਂਗਲਾਂ ਲਾਊਗੀ।
ਤੂੰ ਐਂ ਕਰਿਆ ਕਰ ਫਿਰ, ਕੱਲੀ ਆ ਜੀਂ ਕੱਲ ਨੂੰ।
ਕੋਈ ਨਾ ਸਰਦਾਰਾ, ਆ ਜਾਊਂਗੀ ਮੈਂ ਕੱਲੀ।
ਹੋਰ ਮੇਰੇ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ।
ਚੱਲ ਸਰਦਾਰਾ, ਮੈਨੂੰ ਕਣਕ ਪਾ ਦੇ, ਹਨੇਰਾ ਹੋ ਗਿਆ ਹੁਣ।
ਆਪ ਬੜੀ ਸੋਹਣੀ ਲੱਗਦੀ ਆ।
ਉਹੀ ਹੈ ਸਰਦਾਰਾ ਜਿਹੜੀ ਤੂੰ ਪਾਈ ਆ ਹੁਣੇ ਮੇਰੇ।
ਹਾਂ, ਲਾਹੀਂ ਨਾ ਇਹ।
ਨਹੀਂ ਲਾਉਂਦੀ ਸਰਦਾਰਾ, ਸਹੁੰ ਤੇਰੀ ਨਹੀਂ ਲਾਉਂਦੀ।
ਕਿਤੇ ਛੱਡ ਕੇ ਨਾ ਵਗ ਜੀਂ ਮੈਨੂੰ।
ਨਹੀਂ ਸਰਦਾਰਾ, ਕਿਉਂ ਐ ਜਿਹੀਆਂ ਗੱਲਾਂ ਕਰਦਾ?
ਤੁਸੀਂ ਜੇ ਕਿਤੇ ਦੂਰ ਵਗ ਗਏ, ਫਿਰ ਮੈਂ ਕਿਵੇਂ ਭਾਲੂੰ ਤੈਨੂੰ?
ਮੈਂ ਤਾਂ ਸਰਦਾਰਾ ਇੱਥੇ ਹੀ ਫੇਰੀ ਲਾਉਣ ਆ ਜਾਇਆ ਕਰੂੰ।
ਐਡੀ ਦੂਰੋਂ?
ਆ ਜਾਇਆ ਕਰੂੰ ਸਰਦਾਰਾ।
ਜੇ ਤੁਸੀਂ ਆਪਦੇ ਉਧਰ ਵਗ ਗਏ ਬੀਕਾਨੇਰ ਕੰਨੀ ਫੇਰ?
ਫੇਰ ਸਰਦਾਰਾ ਦੇਖੀ ਜਾਊ ਰੱਬ ਦੀ ਡੋਰੀਆਂ ਨੇ।
ਮੈਨੂੰ ਐਡਰੈਸ ਦੇ ਦੀਂ ਆਪਦਾ।
ਠੀਕ ਆ ਸਰਦਾਰਾ, ਆ ਚੱਲੀਏ ਹੁਣ।
ਆ ਜਾ ਮਾੜਾ ਜਿਹਾ ਉਧਰ ਵਗ ਚੱਲਦੇ।
ਨਾ ਸਰਦਾਰਾ, ਕਣਕ ਪਾ ਦੇ। ਆ ਜਾ।
ਕੱਲ ਨੂੰ ਆਵੇਂਗੀ ਫਿਰ?
ਹਾਂ ਸਰਦਾਰਾ।
ਮੈਂ ਤੈਨੂੰ ਗੱਲ ਦੱਸੀ ਆ ਪਰਦੇ ਵਾਲੀ।
ਹਾਂ ਸਰਦਾਰਾ।
ਉਹ ਨਾ ਕਿਤੇ ਕੱਲ ਨੂੰ ਮੁੱਕਰ ਜੀਂ।
ਕੁਛ ਨਹੀਂ ਮੁੱਕਰਦੀ।
ਹੈਂ?
ਆ ਜਾ, ਮੈਨੂੰ ਕਣਕ ਪਾ ਦੇ।
ਚੱਲ।
ਆਏ ਸਰਦਾਰਾ, ਮੇਰਾ ਘੱਗਰਾ ਲਾਹੇਂਗਾ ਤੂੰ ਤਾਂ।
ਤੂੰ ਤਾਂ ਐਂ ਕਰ, ਗੰਢ ਜੋੜਾ ਹੀ ਬਣ ਗਿਆ ਆਪਣਾ, ਤੂੰ ਮੇਰੇ ਮਗਰ ਤੁਰ ਪਾ, ਆਪਾਂ ਵਿਆਹ ਹੀ
ਨਾ ਸਰਦਾਰਾ, ਨਾ, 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 ਹਜੇ ਨਹੀਂ।
ਇਹ ਭੈਣ ਤਾਂ ਅੰਦਰ ਹੀ ਵੜ ਕੇ ਬੈਠ ਗਈ। ਪਤਾ ਨਹੀਂ ਸਰਦਾਰ ਤੇ ਕਿਉਂ ਦਿਆਲ ਹੋਈ ਪਈ ਹੈ। ਕੀ ਸਰਦਾਰ ਨੇ ਜਾਦੂ ਟੂਣਾ ਕਰਤਾ ਮੇਰੀ ਭੈਣ ਤੇ? ਪਤਾ ਨਹੀਂ ਕਿਹੋ ਜਿਹੇ ਸਰਦਾਰ ਨੇ। ਆ ਜਾਂਦੀ ਹੈਗੀ, ਕਹਿੰਦੀ ਸਰਦਾਰ ਬੜਾ ਚੰਗਾ ਹੈ, ਪਰ ਮੈਨੂੰ ਤਾਂ ਨਹੀਂ ਲੱਗਦਾ ਹੈਗਾ ਵੀ ਸਰਦਾਰ ਚੰਗਾ ਹੈ।
ਆ ਗਈ, ਆ ਗਈ।
ਸਰਦਾਰ ਦੀਆਂ ਤਾਂ ਅੱਖਾਂ ਹੀ ਹੋਰ ਹਿਸਾਬ ਦੀਆਂ ਨੇ।
ਆ ਗਈ, ਆ ਗਈ ਭੈਣੇ। ਲੈ ਸਰਦਾਰਾ।
ਭੈਣ, ਤੇ ਮੈਨੂੰ ਤਾਂ ਸਰਦਾਰ ਲੁੱਚਾ ਲੱਗਦਾ ਹੈ।
ਨਹੀਂ ਭੈਣੇ, ਉਹਨੇ ਮੈਨੂੰ ਆਪਦੇ ਘਰ ਵਾਲੇ ਦੀ ਐਲਬਮ ਦਿਖਾਈ ਸੀ ਅੰਦਰ।
ਅੱਛਾ।
ਹਾਂ, ਹੋਰ ਤਾਂ ਨਹੀਂ ਮੈਨੂੰ ਕੁਛ ਆਖਿਆ ਵਿਚਾਰੇ ਨੇ।
ਚੱਲ ਭੈਣ, ਤੇ ਹੁਣ ਚੱਲੀਏ, ਤੇ ਬੇਬੇ ਗਾਲਾਂ ਦੇਊਗੀ।
ਚੱਲ ਚੱਲਦੇ ਆ ਫਿਰ।
ਐਲਬਮ ਵਧੀਆ ਸੀ?
ਹਾਂ, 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 ਸੋਹਣੀ ਸੀ ਸਰਦਾਰਾ।
ਫੋਟੋ ਵਧੀਆ ਦੀਂਹਦੀ ਸੀ?
ਬਾਹਲੀ ਸੋਹਣੀ। ਉਦੋਂ ਤਾਂ ਤੂੰ ਜਵਾਨੀ ਵੇਲੇ ਕਿੰਨਾ ਘੈਂਟ ਹੁੰਦਾ ਸੀ।
ਹਾਂ।
ਹੈ ਨਾ ਸਰਦਾਰਾ?
ਉਦੋਂ ਤੱਕ ਬਾਹਲਾ ਘੈਂਟ ਸੀ।
ਦੇਖ ਨੀ ਭੈਣੇ।
ਹੁਣ ਬੁੜ੍ਹੇ ਹੋ ਗਏ, ਕੀ ਕਰੀਏ?
ਕੀ ਕਰੀਏ ਸਰਦਾਰਾ, ਜਵਾਨੀ ਐ, ਇਹਨੇ ਆਉਣਾ ਵੀ ਤੇ ਜਾਣਾ ਵੀ। ਲਿਆ ਸਰਦਾਰਾ, ਕਣਕ ਲਿਆ।
ਤੁਸੀਂ ਐਂ ਕਰੋ।
ਹਾਂ ਸਰਦਾਰਾ।
ਮੈਂ ਤੜਕੇ ਨਾ ਰੇਹੜੀ ਤੇ।
ਹਾਂ ਸਰਦਾਰਾ।
ਨਾਲੇ ਤਾਂ ਇੱਕ ਗੱਟਾ ਕਣਕ ਦਾ।
ਹਾਂ।
ਨਾਲੇ ਦੋ ਤੂੜੀ ਦੀਆਂ ਪੰਡਾਂ। ਤੁਸੀਂ ਬੈਠੇ ਹੋ, ਉੱਥੇ ਹੀ ਛੱਡ ਆਊਂ।
ਅਸੀਂ ਉਹ ਪਰਲੇ ਪਾਸੇ ਕਿੱਥੇ ਆ ਭੈਣੇ, ਆਪਾਂ ਇੱਧਰ?
ਆਪਾਂ ਭੈਣੇ ਤੇ ਇਧਰ ਸੜਕ ਤੋਂ ਟਿੱਬੇ ਨੂੰ ਕੱਚਾ ਰਾਹ ਜਾਂਦਾ ਸਰਦਾਰਾ।
ਉੱਥੇ ਬੈਠੇ।
ਬੈਠੇ ਹੋਏ ਹੈਗੇ। ਸਰਦਾਰਾ, ਡੋਲੂ ਲਿਆ ਦੇ ਸਾਨੂੰ।
ਆ ਜਾ ਭੈਣੇ।
ਕੋਈ ਗੱਲ ਨਹੀਂ ਸਰਦਾਰਾ, ਮੋੜ ਦਿਆਂਗੇ ਤੇ ਜ਼ਿਆਦਾ ਚੰਗਾ ਹੋ ਗਿਆ ਤੈਨੂੰ।
ਕੱਲ ਨੂੰ ਆਵੇਂਗਾ ਸਰਦਾਰਾ, ਕੱਲ ਨੂੰ ਚੱਕ ਲਈਂ ਸਰਦਾਰਾ ਜਦੋਂ ਆਵੇਂਗਾ।
ਸਰਦਾਰ ਤਾਂ ਭੁੱਖਾ ਵੀ ਲੱਗਦਾ, ਕਹਿੰਦਾ ਡੋਲੂ ਮੋੜ ਦਿਓ ਮੇਰਾ।
ਬਾਹਲਾ ਹੋਇਆ।
ਹਾਂ।
ਲੈ ਦੁੱਧ ਵਿਚਾਰਾ ਲਿਆਇਆ। ਹੁਣ ਤਾਂ ਇਹਨੇ ਧਾਰ ਨਹੀਂ ਕੱਢੀ ਹੋਣੀ, ਤਾਂ ਰਾਤ ਵਾਲਾ ਹੋਣਾ ਕਿ ਤੜਕੇ ਵਾਲਾ?
ਰਾਤ ਤੜਕੇ ਵਾਲਾ। ਡੋਲੂ ਮੇਰਾ ਸਾਂਭ ਕੇ ਰੱਖੀਂ।
ਕੋਈ ਨਾ ਸਰਦਾਰਾ।
ਡੋਲੂ ਤੋਂ ਬਿਨਾਂ ਕੁਛ ਨਹੀਂ ਬਣਦਾ।
ਚੰਗਾ ਸਰਦਾਰਾ, ਉੱਤੇ ਕਿਉਂ ਚੜ੍ਹਦੇ ਜਾਂਦੇ?
ਉਹ ਮੈਂ ਤਾਂ ਘੱਟ ਦੀਂਹਦਾ ਥੋੜ੍ਹਾ ਜਿਹਾ ਮੈਨੂੰ।
ਕੋਈ ਨਾ ਸਰਦਾਰਾ, ਚੰਗਾ, ਮੈਨੂੰ ਨਹੀਂ ਘੱਟ ਸੁਣਦਾ।
ਚੱਲ ਕੋਈ ਗੱਲ ਨਹੀਂ ਫਿਰ।
ਸਾਨੂੰ ਤੇ ਸਰਦਾਰਾ ਪੂਰਾ ਸੁਣਦਾ ਹੁੰਦਾ ਤੇ ਪੂਰਾ ਦੀਂਹਦਾ ਹੁੰਦਾ ਗਾ। ਅਸੀਂ ਤਾਂ ਭਾਠਾਂ ਦੀ ਨਿਗਾਹ ਨਹੀਂ ਘੱਟ ਹੁੰਦੀ ਤੇ ਨਾ ਸਾਨੂੰ ਸੁਣਨਾ ਘੱਟ ਹੋਵੇ।
ਤੈਨੂੰ ਇਹਨਾਂ ਦਾ ਥੋੜ੍ਹਾ ਜਿਹਾ ਵੱਧ ਸੁਣਦਾ।
ਨਹੀਂ ਸਰਦਾਰਾ, ਸਾਨੂੰ ਦੋਨਾਂ ਨੂੰ ਜ਼ਿਆਦਾ ਸੁਣਦਾ ਗਾ।
ਦੀਂਹਦਾ ਵੀ ਵੱਧ ਆ ਤੈਨੂੰ ਥੋੜ੍ਹਾ ਜਿਹਾ।
ਸਰਦਾਰਾ, ਤਾਂ ਸਾਨੂੰ ਤਾਂ ਪੂਰਾ ਦਿਸਦਾ, ਸਾਡੇ ਤਾਂ ਬਜ਼ੁਰਗਾਂ ਨੂੰ ਵੀ ਪੂਰਾ ਦਿਸਦਾ।
ਆਇਆ ਨਹੀਂ ਭੈਣੇ।
ਉਹਨਾਂ ਨੂੰ ਵੀ ਨਹੀਂ ਨਿਗਾਹ ਬੰਦ ਹੋਈ ਹੈ।
ਇਹ ਤਾਂ ਹੁਣ ਆਈਂ ਕਰੀ ਜਾਓ।
ਨਿਗਾਹ ਬਾਹਲੀ ਤੇਜ਼ ਆ।
ਕੋਈ ਗੱਲ ਨਹੀਂ ਸਰਦਾਰ, ਇਹ ਸਾਰਿਆਂ ਦੀ ਨਿਗਾਹ ਤੇਜ਼ ਹੁੰਦੀ ਹੈ। ਸੁਣ ਲੈ ਭੈਣ, ਹਾਂ ਮੈਂ ਤਾਂ ਚਾਰ ਦਿਨਾਂ ਨੂੰ ਸਹੁਰੇ ਚਲੀ ਜਾਊਂਗੀ।
ਹਾਂ ਭੈਣ।
ਕੱਲੀ ਨਾ ਇਹਦੇ ਕੋਲ ਆਈਂ, ਮੈਨੂੰ ਸਰਦਾਰ ਚੰਗਾ ਨਹੀਂ ਲੱਗਦਾ ਹੈਗਾ।
ਨਹੀਂ।
ਇਹਦੀ ਨੀਅਤ ਨਹੀਂ ਸਹੀ ਹੈਗੀ।
ਤੈਨੂੰ ਭੁਲੇਖਾ ਲੱਗਦਾ ਸਰਦਾਰ ਦਾ।
ਨਹੀਂ ਭੈਣ, ਤੇ ਮੈਨੂੰ ਪਤਾ ਲੱਗ ਗਿਆ।
ਅੱਛਾ ਭੈਣੇ।
ਹਾਂ।
ਕੀ ਪਤਾ ਲੱਗ ਗਿਆ ਤੈਨੂੰ?
ਮੈਨੂੰ ਪਤਾ ਲੱਗ ਗਿਆ ਤੇ ਸਰਦਾਰ ਬਹੁਤ ਲੁੱਚਾ ਹੈਗਾ।
ਅੱਛਾ ਭੈਣੇ।
ਹਾਂ।
ਚੱਲ ਠੀਕ ਆ, ਮੈਂ ਨਹੀਂ ਨਹੀਂ ਆਉਂਦੀ।
ਕੱਲੀ ਨਾ ਆਈ ਇਹਦੇ ਕੋਲ।
ਗਾਈਆਂ ਰੰਮੀ ਜਾਂਦੀਆਂ ਸਰਦਾਰ ਦੀਆਂ।